ਪੰਜਾਬ ਦੇ ਨਾਲ ਲੱਗਦੇ ਇਲਾਕੇ ਵਿੱਚ ਬੱਦਲ ਫਟਣ ਦੀ ਵੱਡੀ ਘਟਨਾ ਸਾਹਮਣੇ ਆਈ ਹੈ, ਜਿਸ ਕਰਕੇ ਭਾਰੀ ਤਬਾਹੀ ਹੋਈ ਹੈ। ਚਾਰੇ ਪਾਸੇ ਮਲਬਾ ਹੀ ਮਲਬਾ ਦਿਖਾਈ ਦੇ ਰਿਹਾ ਹੈ। ਹਾਈਵੇ ਤੱਕ ਇਸ ਦੇ ਵਿੱਚ ਰੁੜ ਗਿਆ ਹੈ। ਰੇਲਵੇ ਲਾਈਨ ਵੀ ਪ੍ਰਭਾਵਿਤ ਹੋਈ ਹੈ ਅਤੇ ਪੁਲਿਸ ਸਟੇਸ਼ਨ ਦੇ ਅੰਦਰ ਵੀ ਪਾਣੀ ਪਾਣੀ ਹੋ ਗਿਆ ਹੈ। ਦੂਜੇ ਪਾਸੇ ਲੋਕਾਂ ਦੇ ਮਕਾਨ ਨੁਕਸਾਨੇ ਗਏ ਨੇ ਅਤੇ ਵੱਡਾ ਜਾਨੀ ਨੁਕਸਾਨ ਵੀ ਇਸ ਸੈਲਾਬ ਦੇ ਵਿੱਚ ਹੋਇਆ ਹੈ। ਫਲੈਸ਼ ਫਲੱਡ ਕਰਕੇ ਵੱਡੀ ਤਬਾਹੀ ਹੋਈ ਹੈ। ਮਲਬਾ ਹੈ ਜਿਹੜਾ ਉਹ ਪਾਣੀ ਦੇ ਨਾਲ ਵਹਿ ਕੇ ਆਉਂਦਾ ਹੈ ਅਤੇ ਸਾਰਾ ਕੁਝ ਤਬਾਹ ਕਰਕੇ ਰੱਖ ਦਿੰਦਾ ਹੈ। ਤਾਂ ਗੁਆਂਢੀ ਸੂਬੇ ਜੰਮੂ ਕਸ਼ਮੀਰ ਦੇ ਵਿੱਚ ਵੱਡੀ ਤਬਾਹੀ ਮਚੀ ਹੈ। ਕਿਸ਼ਤਵਾੜ ਤੋਂ ਬਾਅਦ ਹੁਣ ਕਠੂਆ ਦੇ ਵਿੱਚ ਬੱਦਲ ਫਟਿਆ ਏ, ਜਿਸ ਕਰਕੇ ਵੱਡੀ ਤਬਾਹੀ ਹੋਈ ਹੈ। ਵੱਡੀ ਲੈਂਡਸਲਾਈਡ ਆ ਜਿਹੜੀ ਉਹ ਹੋਈ ਹੈ ਅਤੇ ਕਈ ਲੋਕਾਂ ਦੀ ਮੌਤ ਨੂੰ ਲੈ ਕੇ ਵੀ ਖਬਰ ਸਾਹਮਣੇ ਆਈ ਹੈ। ਤਾਂ ਹੁਣ ਤੱਕ ਚਾਰ ਲੋਕਾਂ ਦੀ ਮੌਤ ਦੀ ਪੁਸ਼ਟੀ ਹੋ ਚੁੱਕੀ ਹੈ, ਜਦਕਿ ਕਈ ਲੋਕ ਨੇ ਜਿਹੜੇ ਉਹ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਮੌਕੇ ਦੇ ਉੱਤੇ ਰੈਸਕਿਊ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਵੱਡੀਆਂ ਜੇਸੀਬੀ ਮਸ਼ੀਨਾਂ ਨੇ ਜਿਹੜੀਆਂ ਉਹ ਭੇਜ ਦਿੱਤੀਆਂ ਗਈਆਂ ਨੇ। ਤਾਂ ਕਠੂਆ ਦੇ ਵਿੱਚ ਤਿੰਨ ਥਾਵਾਂ ਦੇ ਉੱਤੇ ਬੱਦਲ ਫਟਿਆ ਹੈ, ਜਿਸ ਕਰਕੇ ਭਾਰੀ ਤਬਾਹੀ ਦੀ ਆਸ਼ੰਕਾ ਜਤਾਈ ਜਾ ਰਹੀ ਹੈ। ਤਾਂ ਬੱਦਲ ਫਟਣ ਦੀ ਘਟਨਾ ਦੇ ਵਿੱਚ ਲੋਕਾਂ ਨੂੰ ਆਪਣੀ ਜਾਨ ਗਵਾਉਣੀ ਪਈ ਹੈ। ਦੂਜੇ ਪਾਸੇ ਇੱਕ ਮਹਿਲਾ ਮਲਬੇ ਵਿੱਚ ਫਸੀ ਹੁੰਦੀ ਹੈ, ਉਸ ਨੂੰ ਰੈਸਕਿਊ ਕੀਤਾ ਜਾਂਦਾ ਹੈ ਅਤੇ ਚੀਕ ਪੁਕਾਰ ਚਾਰੇ ਪਾਸੇ ਮਚ ਜਾਂਦੀ ਹੈ। ਅਜੇ ਚੌਦਾਂ ਅਗਸਤ ਨੂੰ ਕਿਸ਼ਤਵਾੜ ਦੇ ਚਸ਼ੋਤੀ ਦੇ ਵਿੱਚ ਬੱਦਲ ਫਟਿਆ ਸੀ ਅਤੇ ਹੁਣ ਤਿੰਨ ਦਿਨ ਬਾਅਦ ਯਾਨੀ ਕਿ ਸਤਾਰਾਂ ਅਗਸਤ ਨੂੰ ਕਠੂਆ ਦੇ ਵਿੱਚ ਬੱਦਲ ਫਟਿਆ ਏ। ਪਠਾਨਕੋਟ ਤੋਂ ਥੋੜ੍ਹੀ ਅੱਗੇ ਜਦੋਂ ਜੰਮੂ ਕਸ਼ਮੀਰ ਦਾ ਬਾਰਡਰ ਸ਼ੁਰੂ ਹੁੰਦਾ ਏ ਤਾਂ ਉੱਥੇ ਕਠੂਆ ਜ਼ਿਲ੍ਹਾ ਪੈਂਦਾ ਏ। ਤਾਂ ਕਠੂਆ ਜ਼ਿਲ੍ਹੇ ਦੀ ਘਾਟੀ ਔਰ ਜੰਗਲੇਤ ਪਿੰਡ ਦੇ ਵਿੱਚ ਕਲਾਊਡ ਬਰਸਟ ਦੀ ਘਟਨਾ ਹੈ ਜਿਹੜੀ ਉਹ ਦੇਖਣ ਨੂੰ ਮਿਲੀ ਹੈ, ਜਿਸ ਕਰਕੇ ਕਠੂਆ ਦਾ ਰੇਲਵੇ ਟਰੈਕ, ਰਾਸ਼ਟਰੀ ਰਾਜਮਾਰਗ ਅਤੇ ਪੁਲਿਸ ਸਟੇਸ਼ਨ ਨੇ ਜਿਹੜੇ ਉਹ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਨੇ। ਤਾਂ ਕਠੂਆ ਜ਼ਿਲ੍ਹੇ ਦੇ ਵਿੱਚ ਵੱਡਾ ਲੈਂਡਸਲਾਈਡ ਹੋਇਆ ਏ, ਬੱਦਲ ਫਟਣ ਕਰਕੇ ਵੱਡੀ ਤਬਾਹੀ ਹੋਈ ਹੈ, ਜਿਸ ਨੂੰ ਲੈ ਕੇ ਕੇਂਦਰੀ ਮੰਤਰੀ ਦੇ ਵੱਲੋਂ ਵੀ ਚਿੰਤਾ ਹੈ ਜਿਹੜੀ ਉਹ ਜਤਾਈ ਗਈ ਹੈ। ਦੂਜੇ ਪਾਸੇ ਨਦੀਆਂ ਨਾਲੇ ਨੇ ਜਿਹੜੇ ਉਹ ਉਫਾਨ ਤੇ ਨੇ ਅਤੇ ਲੋਕਾਂ ਨੂੰ ਸਲਾਹ ਦਿੱਤੀ ਜਾ ਰਹੀ ਹੈ ਕਿ ਇਹਨਾਂ ਕੋਲੋਂ ਬਚਿਆ ਜਾਵੇ, ਪਾਣੀ ਦੇ ਸੋਮਿਆਂ ਦੇ ਨੇੜੇ ਨਾ ਜਾਇਆ ਜਾਵੇ। ਤਾਂ ਵੱਡੀ ਤਬਾਹੀ ਦੀਆਂ ਤਸਵੀਰਾਂ ਨੇ ਜਿਹੜੀਆਂ ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪੁਲਿਸ ਸਟੇਸ਼ਨ ਦੀ ਵੀ ਇੱਕ ਵੀਡੀਓ ਨਿਕਲ ਕੇ ਸਾਹਮਣੇ ਆਈ ਆ। ਤਾਂ ਇਸ ਪੂਰੀ ਘਟਨਾ ਦੇ ਉੱਤੇ ਮੁੱਖ ਮੰਤਰੀ ਉਮਰ ਅਬਦੁੱਲਾ ਦੇ ਵੱਲੋਂ ਵੀ ਸ਼ੋਕ ਜਤਾਇਆ ਗਿਆ ਹੈ ਅਤੇ ਜ਼ਖਮੀਆਂ ਦੇ ਜਲਦ ਠੀਕ ਹੋਣ ਦੀ ਕਾਮਨਾ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਦੂਜੇ ਪਾਸੇ ਹੋਰ ਵੱਖ-ਵੱਖ ਇਲਾਕਿਆਂ ਵਿੱਚ ਹੋਏ ਲੈਂਡਸਲਾਈਡ ਨੂੰ ਲੈ ਕੇ ਵੀ ਉਹਨਾਂ ਨੇ ਦੁੱਖ ਆ ਜਿਹੜਾ ਉਹ ਜਤਾਇਆ ਹੈ। ਤਾਂ ਤਿੰਨ ਥਾਵਾਂ ਦੇ ਉੱਤੇ ਬੱਦਲ ਫਟਣ ਕਰਕੇ ਕਈ ਥਾਵਾਂ ਉੱਤੇ ਹੋਰ ਵੀ ਲੈਂਡਸਲਾਈਡ ਹੋਇਆ ਹੈ ਅਤੇ ਮ੍ਰਿਤਕਾਂ ਦੀ ਗਿਣਤੀ ਆ ਜਿਹੜੀ ਉਹ ਵੀ ਵਧਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ, ਕਿਉਂਕਿ ਜਿਹੜੇ ਲੋਕ ਮਲਬੇ ਥੱਲੇ ਦੱਬੇ ਗਏ ਸਨ ਉਹਨਾਂ ਦੀ ਵੀ ਭਾਲ ਆ ਜਿਹੜੀ ਉਹ ਜਾਰੀ ਹੈ। ਤਾਂ ਕਠੂਆ ਦੇ ਵਿੱਚ ਬੱਦਲ ਫਟਣ ਕਰਕੇ ਛੇ ਲੋਕ ਜ਼ਖਮੀ ਹੋਏ ਨੇ, ਜਦਕਿ ਚਾਰ ਜਣਿਆਂ ਦੀ ਜਾਨ ਇਸ ਭਿਆਨਕ ਕਲਾਊਡ ਬਰਸਟ ਦੇ ਵਿੱਚ ਚਲੀ ਗਈ ਹੈ। ਤਾਂ ਮੌਕੇ ਤੇ ਰੈਸਕਿਊ ਆਪਰੇਸ਼ਨ ਨੇ ਜਿਹੜੇ ਉਹ ਚਲਾਏ ਜਾ ਰਹੇ ਨੇ। ਦੂਜੇ ਪਾਸੇ ਸਹਾਰ ਖੱਡ ਅਤੇ ਉੱਜ ਨਦੀ ਪੂਰੇ ਉਫਾਨ ਉੱਤੇ ਚੱਲ ਰਹੇ ਨੇ, ਖਤਰਨਾਕ ਪੱਧਰ ਤੇ ਚੱਲ ਰਹੇ ਨੇ। ਰੇਲਵੇ ਟਰੈਕ ਦੇ ਥੱਲੇ ਨਦੀ ਪੂਰੇ ਉਫਾਨ ਤੇ ਚੱਲ ਰਹੀ ਹੈ ਅਤੇ ਖਤਰੇ ਦਾ ਨਿਸ਼ਾਨ ਆ ਜਿਹੜਾ ਉਹ ਵੀ ਪਾਰ ਕਰ ਲਿਆ ਗਿਆ ਹੈ। ਪ੍ਰਸ਼ਾਸਨ ਪੂਰੇ ਅਲਰਟ ਤੇ ਹੈ ਅਤੇ ਲੋਕਾਂ ਨੂੰ ਵੀ ਮੁਸਤੈਦ ਰਹਿਣ ਦੀ ਅਪੀਲ ਕੀਤੀ ਜਾ ਰਹੀ ਹੈ।